2019 ਚ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਇਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਐਲਾਨ ਕਰਿਆ ਸੀ ਸੁਲਤਾਨਪੁਰ ਲੋਧੀ ਵਿਖੇ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਕਰਾਵਾਂਗਾ, ਪਰੰਤੂ ਉਹ ਆਪਣੇ ਕੀਤੇ ਹੋਏ ਵਾਅਦੇ ਨੂੰ ਭੁੱਲ ਚੁੱਕੇ ਆ, ਅੱਜ ਤੱਕ ਨਹੀਂ ਉਹ ਵਾਅਦਾ ਪੂਰਾ ਕਰਿਆ। ਸੋ ਇਸ ਲਈ ਇੱਕ ਤਾਂ ਪ੍ਰਧਾਨ ਮੰਤਰੀ ਨੂੰ ਉਹ ਕੀਤਾ ਹੋਇਆ ਵਾਅਦਾ ਯਾਦ ਕਰਾਉਣ ਵਾਸਤੇ, ਦੂਜਾ ਸੰਗਤਾਂ 'ਚ ਸੁਨੇਹਾ ਦੇਣ ਵਾਸਤੇ ਕਿ ਇਹ ਸਰਕਾਰਾਂ ਉਹੀ ਜ਼ੁਲਮ ਕਰ ਰਹੀਆਂ ਜਿਹੜੀਆਂ ਉਸ ਟਾਈਮ ਮੁਗਲ ਸਰਕਾਰਾਂ ਕਰ ਰਹੀਆਂ ਸੀ। ਸੋ ਅੱਜ ਦਾ ਇਹ ਪ੍ਰੋਗਰਾਮ ਸੀ।
ਅੱਛਾ, ਐਡਵਾਈਜ਼ਰੀ ਜਾਰੀ ਹੋਈ ਜਿਹੜੀ ਕਿਹਾ ਜਾ ਰਿਹਾ ਹੈ ਕਿ ਉੱਥੇ ਤੁਸੀਂ ਪਰਮਿਸ਼ਨ ਨਹੀਂ ਮਿਲੀ ਤੁਹਾਨੂੰ ਜਾਣ ਦਾ, ਉੱਥੇ ਬੈਨ ਕਰ ਦਿੱਤਾ ਗਿਆ ਵਾ। ਜੇ ਪ੍ਰਸ਼ਾਸਨ ਅੱਗੇ ਨਹੀਂ ਜਾਣ ਦਊਗਾ, ਤੁਹਾਡੀ ਰੂਪਰੇਖਾ ਕੀ ਹੋਊਗੀ ਫਿਰ?
ਦੇਖੋ, ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਗਈ ਉਹਨਾਂ ਵੱਲੋਂ, ਸੈਂਟਰ ਵੱਲੋਂ ਇੱਕ ਚਿੱਠੀ ਆਈ ਹੈ ਸਾਨੂੰ, ਜਿਸ 'ਚ ਉਹਨਾਂ ਨੇ ਸਿਰਫ 15 ਤਰੀਕ ਦਾ ਪ੍ਰੋਗਰਾਮ ਕੈਂਸਲ ਵਾਸਤੇ ਲਿਖਿਆ। ਮੇਰੇ ਕੋਲ ਚਿੱਠੀ ਹੈ, ਉਹਨਾਂ ਨੇ ਰਿਸੀਵਿੰਗ ਵੀ ਲਈ ਹੈ। ਸੋ ਅੱਜ ਦੇ ਪ੍ਰੋਗਰਾਮ ਬਾਰੇ ਸਰਕਾਰ ਵੱਲੋਂ ਕੋਈ ਹਦਾਇਤ ਨਹੀਂ। ਇਸ ਕਰਕੇ ਹੁਣ ਅਸੀਂ ਇਕੱਠੇ ਹੋਣਾ ਇੱਥੇ, ਜਿਸ ਤਰ੍ਹਾਂ ਬੈਰੀਕੇਡਿੰਗ ਕਰੀ ਗਈ ਹੈ, ਅਸੀਂ ਉਹਦਾ ਸ਼ਾਂਤਮਈ ਤਰੀਕੇ ਨਾਲ ਕਰਨਾ। ਜੋ ਵੀ ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਪਹੁੰਚਣਗੇ, ਅਸੀਂ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਸੰਗਤਾਂ ਨੂੰ ਦੇ।